ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਾਬਾ ਦੀਪ ਸਿੰਘ ਜੀ ਦੀ ਸ਼ਹੀਦੀ ਬਾਰੇ, ਪਰ ਇਸ ਤੋਂ ਪਹਿਲਾਂ ਇਹਨਾਂ ਦੇ ਪਰਿਵਾਰਿਕ ਪਿਛੋਕੜ ਬਾਰੇ ਗੱਲਬਾਤ ਕਰਦੇ ਹਾਂ। ਦਿੱਲੀ ਸ਼ਹਿਰ ਦੇ ਲਾਗੇ ਪੁਰਾਣੇ ਸਮੇਂ ਵਿੱਚ ਇੱਕ ਪਿੰਡ ਹੁੰਦਾ ਸੀ, ਜਿਸ ਦਾ ਨਾਮ ਸੀ ਭੋਗਲ। ਪਹਿਲਾਂ ਇਹ ਪਿੰਡ ਜਮਨਾ ਪਾਰ ਸੀ, ਪਰ ਦਿੱਲੀ ਦੀ ਵਸੋਂ ਸੰਘਣੀ ਹੋਣ ਕਰਕੇ ਇਹ ਪਿੰਡ ਮੁੜ ਕੇ ਦਿੱਲੀ ਵਿੱਚ ਰਲ ਗਿਆ। ਪਿੰਡ ਭੋਗਲ ਚੋਂ ਪੁਰਾਣੇ ਸਮੇਂ ਵਿੱਚ ਇੱਕ ਜ਼ਿਮੀਂਦਾਰ ਪਰਿਵਾਰ ਉੱਠਿਆ। ਉਹ ਜ਼ਿਮੀਂਦਾਰ ਆਪਣੀਆਂ ਮੱਝਾਂ, ਗਾਵਾਂ, ਹੋਰ ਸਮਾਨ ਤੇ ਪਰਿਵਾਰ ਨੂੰ ਨਾਲ ਲੈ ਕੇ ਚੰਗੇ ਘਾਹ ਪੱਠੇ ਦੀ ਤਲਾਸ਼ ਵਿੱਚ ਮਾਝੇ ਵੱਲ ਆ ਗਿਆ। ਦਰਿਆ ਬਿਆਸਾ ਤੇ ਸਤਲੁਜ ਟੱਪ ਕੇ ਉਹਨੂੰ ਇੱਕ ਥਾਂ ਬੜੀ ਚੰਗੀ ਲੱਗੀ। ਉੱਥੇ ਉਹਨੇ ਆਪਣੇ ਨਾਂ ਦੀ ਝੰਡੀ ਗੱਡ ਕੇ ਇੱਕ ਆਪਣੇ ਨਾਂ ਤੇ ਪਿੰਡ ਬੰਨ੍ਹਿਆ। ਉਸ ਜ਼ਿਮੀਂਦਾਰ ਦਾ ਨਾਂ ਸੀ ਭਿੱਖੀ। ਉਹਦੇ ਨਾਂ ਤੋਂ ਪਿੰਡ ਬਣਦਾ ਹੈ ਭਿੱਖੀਵਿੰਡ। ਹੁਣ ਉਹ ਭਿੱਖੀਵਿੰਡ ਇੱਕ ਕਸਬਾ ਬਣ ਗਿਆ ਹੈ, ਉਸ ਸਮੇਂ ਇੱਕ ਪਿੰਡ ਸੀ। ਉਸ ਜ਼ਿਮੀਂਦਾਰ ਭਿੱਖੀ ਦੇ ਪੰਜ ਪੁੱਤ ਸਨ। ਉਹਨਾਂ ਪੰਜਾਂ ਦੇ ਨਾਵਾਂ ਤੇ ਪੰਜ ਪਿੰਡ ਵਸੇ। ਉਸ ਦੇ ਸਭ ਤੋਂ ਵੱਡੇ ਪੁੱਤ ਦਾ ਨਾਮ ਸੀ ਪੂਹਲਾ, ਜਿਸ ਦੇ ਨਾਮ ਤੋਂ ਪਿੰਡ ਪੂਹਲਾ ਵਸਿਆ, ਜਿੱਥੋਂ ਦੇ ਭਾਈ ਤਾਰੂ ਸਿੰਘ ਜੀ ਸਨ। ਉਸ ਦੇ ਦੂਸਰੇ ਪੁੱਤ ਦਾ ਨਾਮ ਸੀ ਪਹੂ। ਉਸ ਦੇ ਨਾਂ ਤੋਂ ਪਿੰਡ ਪਹੂਵਿੰਡ ਵਸਿਆ, ਜਿਸ ਦਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਇਸੇ ਪਹੂਵਿੰਡ ਪਿੰਡ ਦੀ ਆਉਣ ਵਾਲੇ ਸਮੇਂ 'ਚ ਅਸੀਂ ਗੱਲ ਕਰਾਂਗੇ। ਉਸ ਦੇ ਤੀਜੇ ਪੁੱਤ ਦਾ ਨਾਮ ਹੈ ਦਰਾਜ, ਜਿਸ ਦੇ ਨਾਮ ਤੋਂ ਪਿੰਡ ਦਰਾਜਕੇ ਵਸਿਆ। ਉਸ ਦੇ ਚੌਥੇ ਪੁੱਤ ਦਾ ਨਾਮ ਸੀ ਭਲਵਾਨ, ਜਿਸ ਦੇ ਨਾਂ ਤੋਂ ਪਿੰਡ ਭਲਵਾਨ ਕੇ ਵਸਿਆ। ਉਸ ਜ਼ਿਮੀਂਦਾਰ ਭਿੱਖੀ ਦੇ ਪੰਜਵੇਂ ਪੁੱਤ ਦਾ ਨਾਮ ਸੀ ਵੀਰਮ, ਜਿਸ ਦੇ ਨਾਂ ਤੋਂ ਪਿੰਡ ਵੀਰਮ ਵਸਿਆ। ਇਸ ਵੀਰਮ ਨਾਂ ਦੇ ਦੋ ਪਿੰਡ ਹਨ, ਇੱਕ ਮਜੀਠੇ ਲਾਗੇ ਹੈ, ਜੋ ਕਿ ਭੋਮੇ ਵਡਾਲੇ ਕੋਲ ਹੈ, ਪਰ ਇਹ ਵੀਰਮ ਪਿੰਡ ਭਿੱਖੀਵਿੰਡ ਤੋਂ ਖਾਲੜੇ ਨੂੰ ਜਾਂਦਿਆਂ ਸਿੱਧਵਾਂ ਦੇ ਲਾਗੇ ਹੈ। ਹੁਣ ਅਸੀਂ ਗੱਲ ਕਰਦੇ ਹਾਂ ਪਹੂਵਿੰਡ ਪਿੰਡ ਦੀ। ਉੱਥੇ ਜ਼ਿਮੀਂਦਾਰਾਂ ਦਾ ਇੱਕ ਪਰਿਵਾਰ ਵਸਦਾ ਸੀ। ਜ਼ਮੀਨ ਭਾਂਡਾ ਚੰਗਾ ਸੀ ਉਹਨਾਂ ਕੋਲ ਤੇ ਆਪਣੇ ਇਲਾਕੇ ਵਿੱਚ ਚੰਗਾ ਅਸਰ ਰਸੂਖ ਤੇ ਮਾਨ ਤਾਨ ਵੀ ਸੀ। ਇਸ ਪਰਿਵਾਰ ਦੇ ਮੁਖੀ ਦਾ ਨਾਮ ਸੀ ਘਣੀਆ। ਘਣੀਏ ਦਾ ਪੁੱਤਰ ਸੀ ਦੁਲਚੀ, ਫਿਰ ਅੱਗੇ ਦੁਲਚੀ ਦਾ ਪੁੱਤਰ ਸੀ ਕਰਮਾ ਤੇ ਕਰਮੇ ਦਾ ਪੁੱਤਰ ਭਾਈ ਭਗਤੂ ਜੀ ਤੇ ਭਾਈ ਭਗਤੂ ਦਾ ਵਿਆਹ ਮਾਈ ਜਿਊਣੀ ਜੀ ਨਾਲ ਹੋਇਆ। ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਮ ਦੀਪਾ ਰੱਖਿਆ ਗਿਆ। ਛੋਟੇ ਹੁੰਦਿਆਂ ਤੋਂ ਹੀ ਉਹ ਆਮ ਬਾਲਾਂ ਜਿਹਾ ਨਹੀਂ ਸੀ। ਦੀਪਾ ਬਹੁਤ ਸ਼ਾਂਤ ਤੇ ਸਬਰ ਵਿੱਚ ਰਹਿਣ ਵਾਲਾ ਭੁਝੰਗੀ ਸੀ। ਪੋਥੀਆਂ ਵਿੱਚ ਸਾਰਾ ਦਿਨ ਸੋਹਣੇ ਅੱਖਰ ਪਾਉਂਦੇ ਰਹਿਣਾ ਤੇ ਹੋਰ ਸੁੰਦਰ ਲਿਖਣ ਦਾ ਅਭਿਆਸ ਕਰਦੇ ਰਹਿਣਾ ਉਸ ਦਾ ਵੱਡਾ ਸ਼ੌਂਕ ਸੀ। ਭਾਈ ਦੀਪੇ ਨੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਤੇ ਦੀਪ ਸਿੰਘ ਬਣ ਗਿਆ। ਦੀਪੇ ਤੋਂ ਦੀਪ ਸਿੰਘ ਬਣੇ ਇਸ ਭੁਝੰਗੀ ਦੇ ਨਾਮ ਨਾਲ ਅਜੇ ਕਈ ਤਖੱਲਸ ਹੋਰ ਲੱਗਣੇ ਸਨ। ਉਸ ਨੂੰ ਸ਼ਹਾਦਤ ਤੋਂ ਪਹਿਲਾਂ ਹੀ ਸ਼ਹੀਦ ਕਿਹਾ ਜਾਣਾ ਸੀ। ਉਸ ਦੇ ਨਾਮ ਅੱਗੇ ਬਾਬਾ ਵੀ ਤਾਂ ਲੱਗਣਾ ਹੀ ਸੀ। ਭਾਈ ਦੀਪ ਸਿੰਘ ਜੀ ਨੇ ਗੁਰਬਾਣੀ ਲਿਖਣ ਅਤੇ ਵਿੱਦਿਆ ਭਾਈ ਮਨੀ ਸਿੰਘ ਜੀ ਪਾਸੋਂ ਤਨਦੇਹੀ ਨਾਲ ਪ੍ਰਾਪਤ ਕੀਤੀ। ਜਦ ਉਹ ਪੋਥੀਆਂ ਲਿਖਣ ਵਿੱਚ ਮਾਹਰ ਹੋ ਗਏ ਤਾਂ ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਦੀਪ ਸਿੰਘ ਨੂੰ ਪਿੰਡ ਵਾਪਸ ਮੁੜ ਜਾਣ ਲਈ ਕਿਹਾ, "ਅਸੀਂ ਆਪ ਤੁਹਾਨੂੰ ਸੱਦਾਂਗੇ ਭਾਈ, ਪਰ ਤੁਸੀਂ ਅਭਿਆਸ ਜਾਰੀ ਰੱਖਿਓ। ਭਾਵੇਂ ਅਨੰਦਪੁਰ ਸਾਹਿਬ ਤੋਂ ਜਾਣ ਦਾ ਚਿੱਤ ਤਾਂ ਨਹੀਂ ਕਰਦਾ ਸੀ, ਪਰ ਮਹਾਰਾਜ ਦੀ ਆਗਿਆ ਅੱਗੇ ਸੀਸ ਨਿਵਾਉਣਾ ਸਿੱਖ ਦਾ ਫਰਜ਼ ਹੈ। ਸਮਾਂ ਬੀਤਿਆ। ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਮਾਛੀਵਾੜਾ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਹੁਣ ਮੁਕਤਸਰ ਪਹੁੰਚ ਗਏ ਸਨ। ਸਮਾਂ ਨਿਕਲਦਾ ਗਿਆ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਤੇ ਦਸਮ ਗ੍ਰੰਥ ਸਾਹਿਬ ਦੀ ਸੇਵਾ ਕਰਦਿਆਂ ਬਾਬਾ ਜੀ ਜੰਗ ਦੇ ਮੈਦਾਨ ਵਿੱਚ ਜੂਝ ਰਹੇ, ਪੰਥ ਦੇ ਮੋਢੇ ਨਾਲ ਮੋਢਾ ਜੋੜ ਕੇ ਸਦਾ ਖਲੋਂਦੇ ਰਹੇ। ਹੁਣ ਤੱਕ ਦਲ ਖਾਲਸੇ ਵੱਲੋਂ ਪੰਥ ਦੇ ਬਣਾਏ ਗਏ ਪੰਜ ਜਥਿਆਂ ਵਿੱਚੋਂ ਸ਼ਹੀਦਾਂ ਦੇ ਜਥੇ ਦਾ ਨਿਸ਼ਾਨ ਸਾਹਿਬ ਵੀ ਬਾਬਾ ਜੀ ਕੋਲ ਆ ਗਿਆ। ਇਸੇ ਜਥੇ ਤੋਂ ਅੱਗੇ ਜਾ ਕੇ ਸ਼ਹੀਦੀ ਮਿਸਲ ਦਾ ਜਨਮ ਹੋਇਆ। ਕਮਾਲ ਦੀ ਗੱਲ ਤਾਂ ਇਹ ਸੀ ਕਿ ਇਹਨਾਂ ਸਿੰਘਾਂ ਨੂੰ ਜਿਉਂਦੇ ਜੀ ਹੀ ਸ਼ਹੀਦ ਕਿਹਾ ਜਾਣ ਲੱਗਾ ਸੀ। ਇੱਕ ਦਿਨ ਦਮਦਮਾ ਸਾਹਿਬ ਦੀਵਾਨ ਲੱਗਾ ਹੋਇਆ ਸੀ ਤੇ ਬਾਬਾ ਜੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਕਥਾ ਕਰ ਰਹੇ ਸਨ। ਮੁਰਦਾ ਹੋਏ ਮੁਰੀਦ ਨਾ ਗੱਲੀਂ ਹੋਵਣਾ, ਸਾਬਰ ਸਿਦਕ ਸ਼ਹੀਦ ਭਰਮ ਭਉ ਖੋਵਣਾ। ਇੱਕ ਸਿੰਘ ਭੱਜਿਆ ਦੀਵਾਨ ਵੱਲ ਆ ਰਿਹਾ ਸੀ। ਦੀਵਾਨ ਵਿੱਚ ਪਿੱਛੇ ਖਲੋਤੇ ਪਹਿਰੇਦਾਰ ਸਿੰਘਾਂ ਨੇ ਉਸ ਨੂੰ ਰੋਕਿਆ। ਕੀ ਹੋਇਆ ਸਿੰਘਾ, ਇੰਨੀ ਤੇਜ਼ੀ ਵਿੱਚ ਕਿਉਂ ਭੱਜ ਰਿਹਾ? ਜੇ ਮੈਂ ਥੋੜ੍ਹੀ ਹੋਰ ਦੇਰੀ ਕਰ ਦਿੱਤੀ ਤਾਂ ਅਨਰਥ ਹੋ ਜਾਵੇਗਾ ਖਾਲਸਾ ਜੀ, ਹਫਦਾ ਹੋਇਆ ਉਹ ਸਿੰਘ ਬੋਲਿਆ। ਮੈਨੂੰ ਛੇਤੀ ਨਾਲ ਬਾਬਾ ਦੀਪ ਸਿੰਘ ਜੀ ਕੋਲ ਲੈ ਚੱਲੋ। ਪਰ ਕੁਝ ਦੱਸ ਤਾਂ ਸਹੀ। ਸਾਰੀ ਗੱਲ ਉੱਥੇ ਹੀ ਖੋਲ੍ਹ ਕੇ ਦੱਸਾਂਗਾ ਸਿੰਘ ਜੀ। ਮੇਰਾ ਦਿਲ ਇੰਨਾ ਕਰੜਾ ਨਹੀਂ ਕਿ ਵਾਰ-ਵਾਰ ਉਹ ਘਟਨਾ ਨੂੰ ਦੁਹਰਾ ਸਕਾਂ। ਉਹ ਪਹਿਰੇਦਾਰ ਸਿੰਘ ਉਸ ਸਿੰਘ ਨੂੰ ਬਾਬਾ ਜੀ ਕੋਲ ਲੈ ਤੁਰਿਆ। ਬਾਬਾ ਜੀ ਨੂੰ ਸਿੰਘ ਭੱਜਿਆ ਆਉਂਦਾ ਦੇਖ ਕੇ ਕਿਸੇ ਬਿਪਤਾ ਦਾ ਅੰਦਾਜ਼ਾ ਹੋ ਗਿਆ। ਉਹਨਾਂ ਨੇ ਉੱਥੇ ਕਥਾ ਦੀ ਸਮਾਪਤੀ ਕੀਤੀ। ਅਨਰਥ ਹੋ ਗਿਆ ਬਾਬਾ ਜੀ, ਕਹਿਰ ਹੋ ਗਿਆ। ਸਾਹ ਲੈ ਲੈ ਭਾਈ ਤੇ ਸਹਿਜ ਨਾਲ ਦੱਸ। ਬਾਬਾ ਜੀ ਨੇ ਉਸ ਸਿੰਘ ਨੂੰ ਇਹ ਬਚਨ ਕਹੇ। ਅਫਗਾਨ ਅੰਮ੍ਰਿਤਸਰ ਸਾਹਿਬ ਤੇ ਚੜ੍ਹ ਆਏ ਨੇ ਬਾਬਾ ਜੀ, ਤੇ ਉਹ ਕਿਹੜਾ ਪਹਿਲੀ ਵਾਰ ਆਏ ਨੇ। ਲੁੱਟ ਮਾਰ ਦੀ ਨੀਤ ਭਰਦੀ ਨਹੀਂ ਉਹਨਾਂ ਦੀ। ਨਹੀਂ ਖਾਲਸਾ ਜੀ, ਲੁੱਟਾਂ ਮਾਰਾਂ ਦੀ ਪਰਵਾਹ ਤਾਂ ਅਸੀਂ ਕਦ ਦੀ ਛੱਡ ਦਿੱਤੀ। ਉਹ ਸਾਰਾ ਹਿੰਦੁਸਤਾਨ ਲੁੱਟਦੇ ਹਨ ਤੇ ਅਸੀਂ ਉਹਨਾਂ ਨੂੰ ਲੁੱਟ ਲੈਂਦੇ ਹਾਂ। ਉਹ ਤਾਂ ਐਤਕੀਂ ਕਿਸੇ ਹੋਰ ਬਿਰਤੀ ਨਾਲ ਅੰਮ੍ਰਿਤਸਰ ਵੱਲ ਚੜ੍ਹ ਕੇ ਆਏ ਨੇ, ਤੈਮੂਰ ਤੇ ਜਹਾਨ ਖਾਨ। ਬਾਬਾ ਜੀ ਨੇ ਸਿੰਘ ਦੀਆਂ ਗੱਲਾਂ ਤੋਂ ਅੰਦਾਜ਼ਾ ਜਿਹਾ ਲਾ ਲਿਆ ਸੀ ਕਿ ਜ਼ਰੂਰ ਅਬਦਾਲੀ ਲਸ਼ਕਰ ਦੀ ਮੈਲੀ ਨਜ਼ਰ ਦਰਬਾਰ ਸਾਹਿਬ ਉੱਤੇ ਪਈ ਹੋਵੇਗੀ। ਜਹਾਨ ਖਾਨ ਦੀ ਬਦਨੀਤੀ ਤੋਂ ਬਾਬਾ ਜੀ ਪਹਿਲਾਂ ਹੀ ਵਾਕਫ ਸਨ। ਕੀ ਉਹਨਾਂ ਦਰਬਾਰ ਸਾਹਿਬ ਦਾ ਰੁਖ ਕੀਤਾ ਹੈ? ਬਾਬਾ ਜੀ ਬੋਲੇ, ਜੀ ਬਾਬਾ ਜੀ। ਬਾਬਾ ਜੀ ਉੱਠੇ, ਖੰਡੇ ਨੂੰ ਕਮਰ ਕੱਸੇ ਵਿੱਚ ਕੱਸਿਆ, ਦ੍ਰਿੜਤਾ ਨਾਲ ਨੇਜਾ ਹੱਥ ਵਿੱਚ ਫੜਿਆ ਤੇ ਮਹਾਰਾਜ ਅੱਗੇ ਅਰਦਾਸ ਕਰਨ ਲੱਗੇ। ਹੇ ਸੱਚੇ ਪਾਤਸ਼ਾਹ ਕਲਗੀਧਰ ਜੀਓ, ਸਾਡੀ ਗਰੀਬਾਂ ਦੀ ਲਾਜ ਰੱਖਣੀ। ਹੇ ਜਗਤ ਮਾਤਾ, ਆਦਿ ਸ਼ਕਤੀ ਮਾਤਾ ਸਾਹਿਬ ਜੀਓ, ਆਪ ਜੀ ਦੀ ਅਸੀਸ ਨੂੰ ਸਿਰ ਨਾਲ ਨਿਭਾ ਸਕਾਂ, ਸਿਦਕ ਬਖਸ਼ਿਓ। ਬਾਬਾ ਜੀ ਬਸ ਇੰਨਾ ਬੋਲੇ ਤੇ ਹੱਥ ਧਰਤੀ ਨੂੰ ਛੁਹਾ ਕੇ ਮੱਥੇ ਨੂੰ ਲਾਇਆ। ਸੀਸ ਲੇਖੇ ਲਾਉਣ ਦਾ ਵੇਲਾ ਆ ਗਿਆ ਹੈ ਖਾਲਸਾ ਜੀ। ਨਾਮ ਨਾਲ ਲੱਗੇ ਸ਼ਹੀਦ ਸ਼ਬਦ ਦੀ ਲਾਜ ਪਾਲਣ ਦਾ ਵੇਲਾ ਆ ਗਿਆ ਹੈ। ਅੰਮ੍ਰਿਤਸਰ ਸਿੰਘਾਂ ਦੇ ਲਹੂ ਦੀ ਮੰਗ ਕਰ ਰਿਹਾ ਹੈ। ਤੁਰਨ ਲੱਗਿਆਂ ਬਾਬਾ ਜੀ ਨੇ ਦਮਦਮਾ ਸਾਹਿਬ ਦੀ ਸੇਵਾ ਭਾਈ ਨੱਥਾ ਸਿੰਘ ਸਮੇਤ ਕੁਝ ਨੇੜਲੇ ਸਿੰਘਾਂ ਨੂੰ ਸੌਂਪ ਦਿੱਤੀ। ਸਾਰਾ ਜਥਾ ਬਾਬਾ ਜੀ ਦੇ ਮਗਰ ਹੋ ਤੁਰਿਆ। ਬਾਬਾ ਜੀ ਦੇ ਸਾਰੇ ਵਿਦਿਆਰਥੀ ਵੀ ਉਹਨਾਂ ਨਾਲ ਹੋ ਤੁਰੇ। ਬਿਨਾਂ ਇੱਕ ਪਲ ਦੀ ਦੇਰੀ ਲਾਏ ਰੌਸ਼ਨੀਆਂ ਦੇ ਵਣਜਾਰੇ ਮੁਗਲ ਪਰਛਾਵਿਆਂ ਨੂੰ ਮੇਟਣ ਲਈ ਅੰਮ੍ਰਿਤਸਰ ਸਾਹਿਬ ਵੱਲ ਤੁਰ ਪਏ।
ਗੁਰਬਾਣੀ ਦੀ ਸੰਥਿਆ ਲੈਣ ਵਾਲੇ ਵਿਦਿਆਰਥੀ ਹੱਥਾਂ ਵਿੱਚ ਪੋਥੀਆਂ ਫੜੀ ਆ ਰਹੇ ਸਨ। ਉਹ ਬਾਬਾ ਜੀ ਨੂੰ ਗੁਰੂ ਕਾਸ਼ੀ ਦੀਆਂ ਬਰੂਹਾਂ ਤੇ ਮਿਲੇ। ਅੱਜ ਸੰਥਿਆ ਨਹੀਂ ਹੋਏਗੀ ਬਾਬਾ ਜੀ? ਕਿਉਂ ਨਹੀਂ ਹੋਏਗੀ? ਅੱਜ ਤਾਂ ਸੰਥਿਆ ਦੇ ਨਾਲ-ਨਾਲ ਸਗੋਂ ਵਿਆਖਿਆ ਵੀ ਹੋਏਗੀ। ਬਾਬਾ ਜੀ ਬੋਲੇ, ਪੋਥੀਆਂ ਨੂੰ ਖਜ਼ਾਨਿਆਂ ਵਿੱਚ ਰੱਖੋ ਤੇ ਕਿਰਪਾਨਾਂ ਮਿਆਨਾਂ ਵਿੱਚੋਂ ਬਾਹਰ ਕੱਢੋ। ਅੱਜ ਤੁਹਾਡੀ ਸੰਥਿਆ ਦੀ ਜਮਾਤ ਮੈਦਾਨੇ ਜੰਗ ਵਿੱਚ ਹੋਏਗੀ। ਤਰਨ ਤਾਰਨ ਵਾਲੀ ਲੀਕ ਸਾਰੇ ਵਿਦਿਆਰਥੀਆਂ ਤੇ ਜਥੇ ਦੇ ਬਾਕੀ ਸਿੰਘਾਂ ਨੇ ਬਿਨਾਂ ਝਿਜਕ ਪਾਰ ਕੀਤੀ। ਦੁਰਾਨੀ ਲੜਾਕੇ ਬਰਛੇ ਢਾਲਾਂ ਤੇ ਮਾਰ ਕੇ ਦਿਲ ਕੰਬਾਊ ਆਵਾਜ਼ਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ। ਹੋ ਸਕਦਾ ਉਹਨਾਂ ਦੇ ਆਸੇ-ਪਾਸਿਓਂ ਕਿਸੇ ਦਾ ਦਿਲ ਕੰਬਿਆ ਵੀ ਹੋਏ, ਪਰ ਸਿੰਘਾਂ ਨੂੰ ਤਾਂ ਐਸੀਆਂ ਆਵਾਜ਼ਾਂ ਸਗੋਂ ਹੋਰ ਜੋਸ਼ ਚੜ੍ਹਾਉਂਦੀਆਂ ਹਨ। ਸਿੰਘਾਂ ਨੇ ਨਗਾਰੇ ਤੇ ਚੋਟ ਲਾਈ। ਬੱਦਲਾਂ ਵਿੱਚੋਂ ਕੜਕਦੀ ਬਿਜਲੀ ਤਾੜ ਕਰਦੀ ਦੁਰਾਨੀ ਫੌਜਾਂ ਤੇ ਡਿੱਗੀ। ਬਾਬਾ ਜੀ ਨੇ ਖੰਡਾ ਮਿਆਨੋਂ ਕੱਢਿਆ, ਮੱਥੇ ਨੂੰ ਛੁਹਾਇਆ ਤੇ ਉਸ ਨਾਲ ਧਰਤੀ ਤੇ ਇੱਕ ਲਕੀਰ ਖਿੱਚ ਦਿੱਤੀ। ਇਹ ਲਕੀਰ ਅੱਜ ਡਰ ਅਤੇ ਨਿਡਰਤਾ ਦੇ ਵਿਚਾਲੇ ਦਾ ਪਾੜਾ ਮੇਟੇਗੀ। ਇਹ ਲਕੀਰ ਪੰਥ ਅਤੇ ਪਰਿਵਾਰ ਦੇ ਮੋਹ ਦਾ ਨਿਰਣਾ ਕਰੇਗੀ। ਇਹ ਲਕੀਰ ਮੌਤ ਅਤੇ ਸ਼ਹਾਦਤ ਦਾ ਨਿਬੇੜਾ ਕਰੇਗੀ। ਲਕੀਰ ਦੇ ਇੱਧਰ ਖਲੋਤੇ ਰਹਿ ਗਏ, ਇੱਕ ਦਿਨ ਮਰ ਜਾਣਗੇ ਤੇ ਪਾਰ ਹੋ ਗਏ, ਅੱਜ ਸ਼ਹੀਦ ਹੋਣਗੇ। ਬਾਜ਼ ਬਟੇਰਿਆਂ ਦੇ ਸ਼ਿਕਾਰ ਲਈ ਉੱਡ ਪਏ। ਬਘਿਆੜਾਂ ਦੀ ਵੰਗਾਰ ਦਾ ਜਵਾਬ ਦੇਣ ਲਈ ਸ਼ੇਰ ਬੇਲਿਓਂ ਨਿਕਲ ਆਏ। ਸਾਰੇ ਜਥੇ ਨੇ ਤਰਨ ਤਾਰਨ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕੀਤਾ। ਉਧਰ ਜਹਾਨ ਖਾਨ ਨੇ ਸਰੋਵਰ ਨੂੰ ਪੂਰ ਦਿੱਤਾ ਸੀ ਅਤੇ ਦਰਬਾਰ ਸਾਹਿਬ ਨੂੰ ਢੁਹਾ ਦਿੱਤਾ ਸੀ। ਮਲਬੇ ਦੇ ਢੇਰ ਉੱਤੇ ਹਰ ਰਾਤ ਇੱਕ ਚੁਮੁਖੀਆ ਦੀਵਾ ਬਲਣ ਲੱਗ ਪੈਂਦਾ ਸੀ। ਜਹਾਨ ਖਾਨ ਨੇ ਬਥੇਰਾ ਸਖਤ ਪਹਿਰਾ ਕੀਤਾ, ਪਰ ਫਿਰ ਵੀ ਉਹ ਦੀਵਾ ਨਿੱਤ ਜਗਦਾ ਰਿਹਾ। ਜ਼ਰੂਰ ਇਹ ਕੋਈ ਕਰਾਮਾਤ ਹੈ ਹਜ਼ੂਰ, ਜਹਾਨ ਖਾਨ ਦਾ ਇੱਕ ਫੌਜਦਾਰ ਬੋਲਿਆ। ਮੈਂ ਸੁਣਿਆ ਹੈ ਸਿੱਖਾਂ ਦੇ ਇਸ ਮੰਦਰ ਵਿੱਚ ਬੜੀ ਗੈਬੀ ਤਾਕਤ ਹੈ। ਇਸ ਦੀ ਰਾਖੀ ਰੂਹਾਂ ਵੀ ਕਰਦੀਆਂ ਹਨ। ਮੰਦਰ ਵੀ ਢਾਵਾਂਗਾ ਤੇ ਇਹਨਾਂ ਦੀਆਂ ਰੂਹਾਂ ਤੇ ਦੇਹਾਂ ਸਭ ਨਾਲ ਨਜਿੱਠਾਂਗਾ। ਜਹਾਨ ਖਾਨ ਨੇ ਤਲਵਾਰ ਹਵਾ ਵਿੱਚ ਘੁਮਾਈ। ਬਾਬਾ ਦੀਪ ਸਿੰਘ ਜੀ ਨੇ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕੀਤੀ ਕਿ ਇਹ ਸੀਸ ਤੁਹਾਡਾ ਹੈ ਤੇ ਤੁਹਾਡੇ ਅੱਗੇ ਭੇਟ ਕਰਾਂਗਾ। ਆਪ ਜੀ ਦੀ ਅਸੀਸ ਦੇ ਆਸਰੇ ਤੇ ਆਪ ਜੀ ਦੀ ਓਟ ਵਿੱਚ ਲੜਦਿਆਂ ਐਸਾ ਖੰਡਾ ਵਾਹਾਂਗਾ ਕਿ ਕਾਬਲੀ ਤਲਵਾਰਾਂ ਖੁੰਢੀਆਂ ਕਰ ਦਿਆਂਗਾ। ਬਦਨੀਅਤਾਂ ਨੂੰ ਅੰਮ੍ਰਿਤਸਰ ਤੋਂ ਦੂਰ ਭਜਾ ਦਿਆਂਗਾ ਤੇ ਦਰਬਾਰ ਸਾਹਿਬ ਦੇ ਦਰਸ਼ਨ ਕਰੇ ਬਿਨਾਂ ਪ੍ਰਾਣ ਨਹੀਂ ਤਿਆਗਾਂਗਾ। ਬਾਬਾ ਜੀ ਦੇ ਇਹਨਾਂ ਬੋਲਾਂ ਤੇ ਅਸਮਾਨੋਂ ਬਿਜਲੀ ਚਮਕੀ ਤੇ ਇੱਕ ਅਜਬ ਵਰਤਾਰਾ ਵਾਪਰਿਆ। ਕਦੋਂ ਪ੍ਰਾਣ ਤਿਆਗਣੇ ਹਨ ਤੇ ਕਦੋਂ ਨਹੀਂ, ਇਹ ਤੁਹਾਡੇ ਵੱਸ ਨਹੀਂ, ਮੇਰੇ ਵੱਸ ਹੈ। ਬਿਜਲੀ ਦੀ ਤਾਰ ਵਿੱਚ ਪ੍ਰਗਟ ਹੁੰਦੀ ਇੱਕ ਦੇਵੀ ਬੋਲੀ, ਮੈਂ ਮੌਤ ਹਾਂ ਤੇ ਇਹ ਸਭ ਮੈਂ ਤੈਅ ਕਰਨਾ ਹੈ। ਉਸ ਨੇ ਆਪਣਾ ਵਾਕ ਪੂਰਾ ਕੀਤਾ। ਤੂੰ ਜਿਹੜਾ ਜ਼ੋਰ ਲਾਉਣਾ ਹੈ ਲਾ ਲਈਂ ਬੀਬੀ, ਮੇਰੀ ਅਰਦਾਸ ਤਾਂ ਹੁਣ ਹੋ ਗਈ ਹੈ, ਬਾਬਾ ਜੀ ਮੌਤ ਨੂੰ ਬੋਲੇ। ਇਸ ਦੇ ਮੱਥੇ ਤੇ ਸਾਫ਼ ਲਿਖਿਆ ਹੈ ਕਿ ਇਸ ਸੂਰਮੇ ਦਾ ਸਿਰ ਇੱਥੇ ਹੀ ਮੈਦਾਨ ਵਿੱਚ ਲਹਿ ਜਾਣਾ ਹੈ।
ਜੰਗ ਦੇਖਣ ਆਏ ਦੇਵਤੇ ਗੱਲਾਂ ਕਰ ਰਹੇ ਸਨ। ਅਜੇ ਵੀ ਵੇਲਾ ਹੈ ਕਿ ਆਪਣੇ ਬੋਲ ਵਾਪਸ ਲੈ ਲੈ, ਮੈਂ ਇਹ ਪੂਰੇ ਨਹੀਂ ਹੋਣ ਦੇਣੇ। ਮੌਤ ਬਾਬਾ ਜੀ ਨੂੰ ਬੋਲੀ, ਬਚਨਾਂ ਤੋਂ ਖਿਸਕਣਾ ਸਿੱਖ ਦਾ ਕੰਮ ਨਹੀਂ ਬੀਬੀ, ਤੂੰ ਆਪਣੀ ਵਾਹ ਲਾ ਲੈ, ਮੈਨੂੰ ਧਰਮ ਯੁੱਧ ਵਿੱਚ ਆਪਣੀ ਲਾਉਣ ਦੇ। ਬਾਬਾ ਜੀ ਤੁਰਦਿਆਂ ਬੋਲੇ। ਮੌਤ ਖਲੋਤੀ ਹੈਰਾਨ ਹੋ ਰਹੀ ਸੀ। ਅੱਜ ਤੱਕ ਸਭ ਉਸ ਤੋਂ ਡਰਦੇ ਰਹੇ ਸਨ, ਦੂਰ ਭੱਜਣ ਦੀ ਕੋਸ਼ਿਸ਼ ਕਰਦੇ ਰਹੇ ਸਨ, ਪਰ ਕੈਸੀ ਤਾਸੀਰ ਦੇ ਮਨੁੱਖ ਹਨ ਇਹ ਪੰਜਾਬ ਦੇ ਵਾਸੀ ਕਿ ਮੌਤ ਦੀਆਂ ਅੱਖਾਂ ਵਿੱਚ ਵੀ ਅੱਖਾਂ ਪਾ ਕੇ ਲੰਘ ਜਾਂਦੇ ਹਨ। ਗੁਰੂ ਕੀਆਂ ਚਿੜੀਆਂ ਨੇ ਬਾਜਾਂ ਦੀਆਂ ਘੰਟੀਆਂ ਮਰੋੜ ਦਿੱਤੀਆਂ ਤੇ ਇਹ ਤਾਂ ਹੈ ਨਹੀਂ ਸ਼ਿਕਰੇ ਜਿਹੇ। ਬਾਬਾ ਨੌਧ ਸਿੰਘ ਨੇ ਅਫਗਾਨਾਂ ਵੱਲ ਦੇਖਿਆ ਤੇ ਆਪਣੀ ਭਗੌਤੀ ਦੀ ਧਾਰ ਪਰਖਦਿਆਂ ਬੋਲੇ। ਸਿੰਘਾਂ ਨੇ ਨਗਾਰੇ ਤੇ ਚੋਟ ਲਾਈ ਤੇ ਨਰਸਿੰਘਾ ਵਜਾਇਆ। ਇੰਨੇ ਨੂੰ ਤੇਜ਼ ਆਵਾਜ਼ਾਂ ਨੇ ਅਫਗਾਨਾਂ ਦੇ ਕੰਨ ਖੜ੍ਹੇ ਕੀਤੇ। ਇਹ ਕੈਸੀਆਂ ਆਵਾਜ਼ਾਂ ਨੇ? ਉਹ ਕਿਰਪਾਨਾਂ ਤਿੱਖੀਆਂ ਕਰ ਰਹੇ ਹਨ ਹਜ਼ੂਰ, ਤੇ ਨਗਾਰੇ ਵਜਾ ਰਹੇ ਹਨ। ਜੰਗ ਸ਼ੁਰੂ ਹੋਈ। ਖੰਡੇ ਕਿਰਪਾਨਾਂ ਨੇ ਅਫਗਾਨਾਂ ਦੀ ਜੰਗਜੂ ਤਾਕਤ ਦਾ ਇਮਤਿਹਾਨ ਲੈਣਾ ਸ਼ੁਰੂ ਕੀਤਾ। ਸਿੰਘਾਂ ਨੇ ਜੰਗ ਵਿੱਚ ਐਸਾ ਲੋਹਾ ਵਾਹਿਆ ਕਿ ਪਹਿਲੇ ਹੱਲੇ ਵਿੱਚ ਹੀ ਜਹਾਨ ਖਾਂ ਦੀ ਅਜੇਤੂ ਫੌਜ ਦੇ ਪੈਰ ਉਖੜ ਗਏ। ਉਸ ਦੇ ਸਿਪਾਹੀ ਤਾਂ ਜੰਗ ਤੋਂ ਪਹਿਲਾਂ ਹੀ ਭੈ-ਭੀਤ ਹੋਏ ਖਲੋਤੇ ਸਨ ਤੇ ਉਹਨਾਂ ਹੁਣ ਸਿੰਘਾਂ ਦੇ ਜਜ਼ਬੇ ਅੱਗੇ ਕਿੱਥੇ ਟਿਕਣਾ ਸੀ। ਉਹ ਭੱਜ ਪਏ ਪਿੱਛੇ ਵੱਲ ਨੂੰ। ਜਹਾਨ ਖਾਨ ਨੇ ਤੈਮੂਰ ਕੋਲ ਸੁਨੇਹਾ ਪਹੁੰਚਾਇਆ। ਉਸ ਨੇ ਫੌਜਦਾਰਾਂ ਨੂੰ ਤਾਕੀਦ ਕੀਤੀ ਕਿ ਜਿਹਾਦ ਦਾ ਨਾਅਰਾ ਸਾਰੇ ਲਾਹੌਰ ਵਿੱਚ ਮਾਰਿਆ ਜਾਵੇ ਤੇ ਦੀਨੀਆਂ ਨੂੰ ਕਾਫਰਾਂ ਨਾਲ ਮੱਥਾ ਲਾਉਣ ਲਈ ਤਿਆਰ ਕੀਤਾ ਜਾਵੇ। ਬਾਬਾ ਨੌਧ ਸਿੰਘ ਦਾ ਖੰਡਾ ਕਾਬਲੀ ਵਿਹੜਿਆਂ ਵਿੱਚ ਸੱਥਰ ਵਿਛਾਉਂਦਾ ਜਾ ਰਿਹਾ ਸੀ। ਉਹਨਾਂ ਅਫਗਾਨ ਲਸ਼ਕਰ ਵਿੱਚ ਤਰਥੱਲੀ ਮਚਾ ਦਿੱਤੀ ਸੀ। ਕੋਈ ਵੀ ਪਠਾਨ ਜੰਗ ਵਿੱਚ ਬਾਬਾ ਨੌਧ ਸਿੰਘ ਵਾਲੇ ਪਾਸੇ ਨਹੀਂ ਹੋਣਾ ਚਾਹੁੰਦਾ ਸੀ। ਜਹਾਨ ਖਾਨ ਆਪ ਆਪਣੀ ਟੁਕੜੀ ਲੈ ਕੇ ਅੱਗੇ ਵਧਿਆ। ਉਸ ਦੇ ਨਾਲ ਪਠਾਨ ਬੰਦੂਕਚੀਆਂ ਦੀ ਇੱਕ ਟੋਲੀ ਵੀ ਸੀ। ਬਾਬਾ ਜੀ ਜਹਾਨ ਖਾਨ ਵੱਲ ਵਧੇ। ਜਹਾਨ ਖਾਨ ਨੇ ਦੂਰੋਂ ਬਰਛਾ ਚਲਾਇਆ। ਬਾਬਾ ਜੀ ਨੇ ਉਸ ਦੇ ਵਾਰ ਤੋਂ ਆਪਣੇ ਆਪ ਨੂੰ ਬਚਾਇਆ ਤੇ ਘੋੜਾ ਭਜਾ ਕੇ ਖਾਨ ਦੇ ਕੋਲ ਜਾ ਪਹੁੰਚੇ। ਬਾਬਾ ਜੀ ਦੇ ਖੰਡੇ ਦੇ ਪਹਿਲੇ ਵਾਰ ਵਿੱਚ ਹੀ ਜਹਾਨ ਖਾਨ ਦੀ ਫੌਲਾਦੀ ਤਲਵਾਰ ਦੇ ਦੋ ਟੋਟੇ ਹੋ ਗਏ। ਬਾਬਾ ਜੀ ਦੀ ਸਾਰੀ ਦੇਹ ਤੀਰਾਂ, ਕਿਰਪਾਨਾਂ ਤੇ ਬਰਛਿਆਂ ਦੇ ਫੱਟਾਂ ਨਾਲ ਭਰੀ ਪਈ ਸੀ, ਪਰ ਮਜਾਲ ਹੈ ਕਿ ਖੰਡੇ ਦੀ ਪਕੜ ਬਾਬਾ ਜੀ ਦੇ ਹੱਥੋਂ ਰਤਾ ਵੀ ਢਿੱਲੀ ਪਈ ਹੋਵੇ। ਰਾਮਜੰਗੇ ਦੀ ਇੱਕ ਗੋਲੀ ਬਾਬਾ ਜੀ ਦੇ ਮੱਥੇ ਵਿੱਚ ਲੱਗੀ ਤੇ ਕਈ ਹੋਰ ਦੇਹਾਂ ਤੋਂ ਪਾਰ ਹੋ ਗਈ। ਬਾਬਾ ਜੀ ਘੋੜੇ ਤੋਂ ਹੇਠਾਂ ਉਤਰੇ, ਅੰਮ੍ਰਿਤਸਰ ਸਾਹਿਬ ਵੱਲ ਮੂੰਹ ਕਰਕੇ ਮੱਥਾ ਟੇਕਿਆ ਤੇ ਉੱਥੇ ਲੰਮੇ ਪੈ ਕੇ ਸ਼ਹੀਦੀਆਂ ਪ੍ਰਾਪਤ ਕਰ ਗਏ। ਸਾਰਿਆਂ ਸਿੰਘਾਂ ਨੇ ਹੱਥ ਜੋੜ ਕੇ ਬਾਬਾ ਨੌਧ ਸਿੰਘ ਜੀ ਨੂੰ ਸੀਸ ਝੁਕਾਇਆ ਤੇ ਦੁਬਾਰਾ ਜੰਗ ਵਿੱਚ ਜੁਟ ਗਏ। ਬਾਬਾ ਦੀਪ ਸਿੰਘ ਜੀ ਜਿਸ ਜੋਸ਼ ਨਾਲ ਅੱਗੇ ਵਧ ਰਹੇ ਸਨ, ਉਸ ਅੱਗੇ ਤਾਂ ਹੁਣ ਅਫਗਾਨ ਕੀ, ਕੋਈ ਦੇਵਤਾ ਜਾਂ ਦੈਂਤ ਵੀ ਨਹੀਂ ਸਨ ਟਿਕ ਸਕਦਾ। ਕਿਆ ਚਾਲ ਸੀ ਬਾਬਾ ਜੀ ਦੇ ਖੰਡੇ ਦੀ, ਜਮਾਂ ਉਹਨਾਂ ਦੀਆਂ ਕਲਮਾਂ ਜਿਹੀ। ਜਿਵੇਂ ਉਹ ਕਲਮਾਂ ਨਾਲ ਸੋਹਣੇ ਅੱਖਰ ਵਾਹੁੰਦੇ ਸਨ, ਉਸੇ ਸੋਹਣੇ ਅੰਦਾਜ਼ ਵਿੱਚ ਜੰਗ ਲੜਦੇ ਸਨ। ਮਜਾਲ ਸੀ ਕਿ ਕੋਈ ਮੁਕਾਬਲਾ ਕਰ ਸਕੇ।
ਮੇਰੇ ਕੋਲ 8 ਸੇਰ ਦੀ ਤਲਵਾਰ ਹੈ, ਇੱਕ ਵੱਡੀ ਫੌਜੀ ਟੁਕੜੀ ਦਾ ਸਰਦਾਰ ਬੋਲਿਆ। ਸ਼ਾਇਦ ਇਹ ਅਤਾਈ ਖਾਨ ਸੀ। ਤੇ ਉਸ ਦਾ ਖੰਡਾ ਕਹਿੰਦੇ 18 ਸੇਰ ਦਾ ਹੈ। ਪਹਿਲਾਂ ਤੋਂ ਲੜ ਰਹੇ ਕਿਸੇ ਅਫਗਾਨ ਫੌਜਦਾਰ ਦਾ ਜਵਾਬ ਆਇਆ। ਬਾਬਾ ਜੀ ਦਾ ਕੌਲ ਸੀ ਕਿ ਉਹ ਸ਼ਹਾਦਤ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਹੀ ਪਾਉਣਗੇ, ਸੋ ਉਹਨਾਂ ਇਹੋ ਕਰਨਾ ਸੀ। ਪਰ ਇਹ ਕੀ, ਇਹ ਤਾਂ ਗਜਬ ਹੋ ਗਿਆ ਸੀ। ਇੱਕ ਪਠਾਨ ਨਾਲ ਸਾਂਝੇ ਵਾਰ ਵਿੱਚ ਬਾਬਾ ਜੀ ਦਾ ਸੀਸ ਲਹਿ ਗਿਆ। ਉਹ ਤਾਂ ਧਰਤੀ ਤੇ ਡਿੱਗ ਪਏ ਸਨ। ਬਾਬਾ ਜੀ ਦਾ ਪ੍ਰਣ ਤਾਂ ਵਿੱਚੇ ਰਹਿ ਗਿਆ ਸੀ। ਸਿੱਖ ਪ੍ਰਣ ਪਾਲਣ ਲਈ ਜਾਨ ਲਾ ਦਿੰਦੇ ਨੇ, ਪਰ ਬਾਬਾ ਜੀ ਦੀ ਜਾਨ ਤਾਂ ਪ੍ਰਣ ਪੂਰਾ ਹੋਣ ਤੋਂ ਪਹਿਲਾਂ ਹੀ ਉਡਾਰੀ ਮਾਰ ਗਈ ਸੀ। ਬਾਬਾ ਜੀ ਦੀ ਦੇਹ ਪਠਾਨ ਘੋੜਿਆਂ ਦੇ ਵਿਚਕਾਰ ਪਈ ਸੀ। ਇੱਕ ਸਿੰਘ ਭਾਈ ਧਰਮ ਸਿੰਘ ਉਹਨਾਂ ਦੀ ਦੇਹ ਸੰਭਾਲਣ ਲਈ ਭੱਜਿਆ। ਉਹ ਚਾਹੁੰਦਾ ਸੀ ਕਿ ਬਾਬਾ ਜੀ ਨੂੰ ਮੈਦਾਨ ਵਿੱਚੋਂ ਪਾਸੇ ਲੈ ਜਾਵੇ। ਉਸ ਨੇ ਬਾਬਾ ਜੀ ਦੇ ਧੜ ਨੂੰ ਹੱਥ ਪਾਇਆ ਤੇ ਬੋਲਿਆ, ਬਾਬਾ ਜੀ, ਅੰਮ੍ਰਿਤਸਰ ਤਾਂ ਅਜੇ ਨਹੀਂ ਆਇਆ, ਇਹ ਕੀ ਭਾਣਾ ਵਰਤ ਗਿਆ? ਆਪ ਜੀ ਦਾ ਪ੍ਰਣ। ਬਾਬਾ ਜੀ ਦੇ ਧੜ ਵਿੱਚ ਹਲਚਲ ਹੋਈ। ਸੀਸ ਨੇ ਅੱਖਾਂ ਖੋਲ੍ਹੀਆਂ। ਪਤਾ ਨਹੀਂ ਕਿੱਧਰੋਂ ਆਵਾਜ਼ ਆਈ। ਭਾਈ ਧਰਮ ਸਿੰਘ ਪਾਸੇ ਹੋ ਗਿਆ। ਕਮਾਲ ਹੋ ਰਿਹਾ ਸੀ, ਕਰਾਮਾਤ ਹੋ ਰਹੀ ਸੀ, ਗਜਬ ਵਰਤਾਰਾ ਵਾਪਰ ਰਿਹਾ ਸੀ। ਪਠਾਣਾਂ ਦੇ ਘੋੜੇ ਰੁਕ ਗਏ, ਸਿੰਘਾਂ ਦੇ ਹੱਥ ਜੁੜ ਗਏ। ਖਾਲਸੇ ਦੇ ਤੁਰੰਗਾਂ ਨੇ ਮੱਥੇ ਧਰਤੀ ਨੂੰ ਛੁਹਾ ਕੇ ਮੱਥਾ ਟੇਕਿਆ। ਚੰਦ ਸੂਰਜ ਨੇ ਨਮਸਕਾਰ ਕੀਤੀ, ਦੇਵਤਿਆਂ ਨੇ ਫੁੱਲ ਬਰਸਾਏ। ਬਾਬਾ ਜੀ ਦਾ ਧੜ ਖੜ੍ਹਾ ਹੋਇਆ, ਖੰਡਾ ਉਹਨਾਂ ਦੇ ਹੱਥ ਵਿੱਚ ਹੀ ਸੀ। ਖੱਬੇ ਹੱਥ ਨਾਲ ਉਹਨਾਂ ਸੀਸ ਚੱਕਿਆ ਤੇ ਤਲੀ ਤੇ ਟਿਕਾ ਲਿਆ। ਬਾਬਾ ਜੀ ਅੱਗੇ ਵਧੇ, ਹੁਣ ਮੂਹਰੇ ਕੋਈ ਨਹੀਂ ਸੀ। ਇਹ ਵਰਤਾਰਾ ਤੱਕ ਕੇ ਪਠਾਣ ਜੰਗ ਵਿੱਚੋਂ ਭੱਜਣ ਲੱਗੇ। ਭੱਜਦੀ ਫੌਜ ਨੂੰ ਅਫਗਾਨ ਸਰਦਾਰ ਰੋਕਣ ਲੱਗੇ, ਪਰ ਕੋਈ ਸਿਪਾਹੀ ਹੁਣ ਰੁਕਣ ਵਾਲਾ ਨਹੀਂ ਸੀ। ਐਸੀ ਘਟਨਾ ਵਾਪਰੀ ਸੀ ਜਿਸ ਨੇ ਸਭ ਨੂੰ ਸੁੰਨ ਕਰ ਦਿੱਤਾ ਸੀ। ਅਫਗਾਨਾਂ ਨੂੰ ਹੁਣ ਕਿੱਥੇ ਲੜਾਈ ਸੁੱਝਦੀ ਸੀ। ਇਹਨਾਂ ਨਾਲ ਨਹੀਂ ਲੜਿਆ ਜਾ ਸਕਦਾ ਹਜ਼ੂਰ, ਨਹੀਂ ਲੜਿਆ ਜਾ ਸਕਦਾ। ਕਿਸੇ ਸੂਹੀਏ ਨੇ ਤੈਮੂਰ ਨੂੰ ਖਬਰ ਪਹੁੰਚਾਈ। ਕਿਉਂ, ਲੜਿਆ ਕਿਉਂ ਨਹੀਂ ਜਾ ਸਕਦਾ? ਤੈਮੂਰ ਬੋਲਿਆ, ਸਾਡੀ ਫੌਜ ਨੂੰ ਇਸ ਤਰ੍ਹਾਂ ਲੜਨ ਦਾ ਵੱਲ ਨਹੀਂ ਹਜ਼ੂਰ। ਕਿਸ ਤਰ੍ਹਾਂ ਵੱਲ ਨਹੀਂ ਸਾਡੀ ਫੌਜ ਨੂੰ? ਕਿਸ ਤਰ੍ਹਾਂ ਲੜ ਰਹੇ ਨੇ ਸਿੰਘ? ਸਿਰ ਤਲੀ ਤੇ ਧਰ ਕੇ, ਸੂਹੀਆ ਬੋਲਿਆ। ਤੇ ਜੰਗ ਵਿੱਚ ਸਾਡੇ ਸੂਰਮੇ ਵੀ ਜਾਨ ਤਲੀ ਤੇ ਧਰ ਕੇ ਲੜਦੇ ਨੇ। ਤੈਮੂਰ ਦੇ ਗੱਲ ਪੂਰੀ ਤਰ੍ਹਾਂ ਖਾਨੇ ਵਿੱਚ ਨਹੀਂ ਪਈ। ਤੁਸੀਂ ਸਮਝੇ ਨਹੀਂ ਹਜ਼ੂਰ, ਜਾਨ ਤਲੀ ਤੇ ਧਰ ਕੇ ਲੜਨਾ ਹੋਰ ਗੱਲ ਹੈ, ਸਿਰ ਤਲੀ ਤੇ ਧਰ ਕੇ ਲੜਨਾ ਹੋਰ ਗੱਲ ਹੈ। ਸ਼ਹੀਦੀ ਮਿਸਲ ਦੇ ਸਰਦਾਰ ਬਾਬੇ ਭਾਈ ਦੀਪ ਸਿੰਘ ਦਾ ਸਿਰ ਸਾਡੇ ਇੱਕ ਪਠਾਨ ਦੇ ਵਾਰ ਨਾਲ ਲਹਿ ਗਿਆ ਸੀ ਤੇ ਉਹਨੇ। ਸੂਹੀਆ ਚੁੱਪ ਹੋ ਗਿਆ। ਤੇ ਉਹਨੇ ਕੀ? ਅੱਗੇ ਬੋਲ। ਤੈਮੂਰ ਦਾ ਦਿਲ ਮੂੰਹ ਨੂੰ ਆ ਰਿਹਾ ਸੀ। ਤੇ ਉਹਨੇ ਆਪਣਾ ਲੱਥਾ ਸਿਰ ਚੱਕ ਕੇ ਆਪਣੀ ਹਥੇਲੀ ਉੱਤੇ ਰੱਖ ਲਿਆ ਹਜ਼ੂਰ, ਤੇ ਮੁੜ ਖੰਡਾ ਵਾਹੁਣ ਲੱਗ ਗਿਆ। ਇਹ ਕਿਵੇਂ ਹੋ ਸਕਦਾ ਹੈ? ਤੈਮੂਰ ਨੇ ਹੈਰਾਨੀ 'ਚ ਪੁੱਛਿਆ। ਕਹਿਰ ਹੋ ਗਿਆ ਸ਼ਹਿਜ਼ਾਦਾ ਆਲਮ, ਸਾਡੀ ਫੌਜ ਮੈਦਾਨ ਵਿੱਚੋਂ ਭੱਜ ਰਹੀ ਏ। ਪਹਿਲਾਂ ਸੂਹੀਆ ਕੋਈ ਜਵਾਬ ਦਿੰਦਾ, ਉਸ ਤੋਂ ਪਹਿਲਾਂ ਇੱਕ ਭੱਜਿਆ ਆਉਂਦਾ ਫੌਜਦਾਰ ਬੋਲਿਆ, ਉਹ ਸਿਰ ਤਲੀਆਂ ਤੇ ਧਰ ਕੇ ਲੜ ਰਹੇ ਨੇ ਹਜ਼ੂਰ, ਸਾਡੀ ਫੌਜ ਉਹਨਾਂ ਅੱਗੇ ਨਹੀਂ ਖਲੋ ਸਕਦੀ।
ਅਤਾਈ ਖਾਨ ਵੀ ਜੰਗ ਵਿੱਚੋਂ ਪਿੱਛੇ ਹਟ ਰਿਹਾ ਹੈ ਹਜ਼ੂਰ, ਇਹਨਾਂ ਸਿੱਖਾਂ ਦੇ ਤਾਂ ਮੁਰਦੇ ਵੀ ਉੱਠ ਕੇ ਲੜਨ ਲੱਗਦੇ ਹਨ। ਯਾ ਖੁਦਾ, ਇਹ ਕਿੰਨਾਂ ਨਾਲ ਵਾਹ ਪੈ ਗਿਆ ਹੈ ਸਾਡਾ? ਇਹਨਾਂ ਨਾਲ ਤਾਂ ਕੋਈ ਕਿਵੇਂ ਲੜ ਸਕਦਾ ਹੈ? ਪਤਾ ਨਹੀਂ ਅੱਬਾ ਜਾਨ ਇਹ ਗੱਲ ਮੰਨਣਗੇ ਜਾਂ ਨਹੀਂ। ਤੈਮੂਰ ਕੱਲਾ ਬੋਲ ਰਿਹਾ ਸੀ। ਉਹਨੂੰ ਇਹ ਡਰ ਸਤਾ ਰਿਹਾ ਸੀ ਕਿ ਕਿਤੇ ਅਬਦਾਲੀ ਉਸ ਨੂੰ ਨਕਾਰਾ ਤੇ ਬੁਜ਼ਦਿਲ ਹੀ ਨਾ ਸਮਝ ਲਵੇ। ਇਹ ਨਾ ਹੋਵੇ ਕਿ ਤਖਤ ਜੋ ਉਸ ਨੂੰ ਵਿਰਸੇ ਵਿੱਚ ਮਿਲਣਾ ਸੀ, ਕਿਸੇ ਹੋਰ ਕੋਲ ਚਲਾ ਜਾਵੇ। ਉਸ ਨੂੰ ਇਸ ਕਾਰਨ ਸਿੱਖਾਂ ਤੇ ਗੁੱਸਾ ਆ ਰਿਹਾ ਸੀ। ਪਰ ਜਾਨ ਸਲਾਮਤ ਰਹੇਗੀ ਤਾਂ ਤਖਤ ਤੇ ਬੈਠਾਂਗਾ। ਇਹ ਵਿਚਾਰ ਤੈਮੂਰ ਅੰਦਰ ਆਇਆ ਤਾਂ ਉਸ ਨੇ ਕਾਬੁਲ ਨੂੰ ਕੂਚ ਕਰ ਦਿੱਤਾ। ਇਧਰ ਸਿੱਖ ਜਥਾ ਅੰਮ੍ਰਿਤਸਰ ਸਾਹਿਬ ਵੱਲ ਪਹੁੰਚ ਗਿਆ, ਜਿਸ ਦੀ ਅਗਵਾਈ ਸਿਰ ਤਲੀ ਉੱਤੇ ਰੱਖੀ ਆਉਂਦੇ ਬਾਬਾ ਦੀਪ ਸਿੰਘ ਜੀ ਕਰ ਰਹੇ ਸਨ। ਰੋਸ਼ਨੀ ਦੇ ਵਣਜਾਰਿਆਂ ਨੇ ਬਦਨੀਅਤ ਪਰਛਾਵੇਂ ਦੂਰ ਕਰ ਦਿੱਤੇ। ਬਾਬਾ ਜੀ ਹਰਿਮੰਦਰ ਸਾਹਿਬ ਪਰਕਰਮਾ ਵਿੱਚ ਆਪਣਾ ਸੀਸ ਦੋਹਾਂ ਹੱਥਾਂ ਦੀਆਂ ਤਲੀਆਂ ਤੇ ਰੱਖ ਕੇ ਦਰਬਾਰ ਸਾਹਿਬ ਵੱਲ ਭੇਟ ਕਰ ਰਹੇ ਸਨ। ਬਾਬਾ ਜੀ ਦਾ ਪ੍ਰਣ ਨਿਭ ਗਿਆ ਸੀ, ਅਰਦਾਸ ਪੂਰੀ ਹੋ ਗਈ ਸੀ, ਸਿੱਖ ਦਾ ਸਿਦਕ ਕਾਇਮ ਰਹਿ ਗਿਆ ਸੀ। ਸੱਚ ਹੀ ਕਿਹਾ ਸੀ ਬਾਬਾ ਜੀ ਨੇ ਕਿ ਮੱਥੇ ਦਾ ਨਿਸ਼ਾਨ ਐਸਾ ਧਰਤੀ ਤੇ ਪਿਆ ਕਿ ਰਹਿੰਦੀ ਦੁਨੀਆ ਤੀਕ ਸੰਗਤ ਉਸ ਨਿਸ਼ਾਨ ਨੂੰ ਮੱਥੇ ਟੇਕਦੀ ਰਹੇਗੀ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲੱਖਾਂ ਸੰਗਤਾਂ ਝੁਕ ਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸਜਦਾ ਕਰਦੀਆਂ ਹਨ। ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਅੱਗੇ ਹੋਰਾਂ ਤੱਕ ਜ਼ਰੂਰ ਸ਼ੇਅਰ ਕਰਨਾ। ਧੰਨਵਾਦ।